ਇੱਕ ਘਰ ਦੀਆਂ ਆਪਾਂ ਦੋ ਗੱਡੀਆਂ ਲੈ ਕੇ ਪਹੁੰਚੇ ਹਾਂ ਜੀ, ਇੱਕੋ ਘਰੇ ਖੜੀਆਂ ਤੇ ਜਮਾਂ ਸਸਤੀਆਂ ਮਾਲਕ ਨੇ ਵੇਚਣੀਆਂ। ਇੱਕ ਆਪਾਂ ਜਮਾਂ ਸਸਤੀ ਸਕੂਟੀ ਲੈ ਕੇ ਪਹੁੰਚੇ ਹਾਂ ਜੀ, ਇੱਕ ਆਪਾਂ ਬੁਲਟ ਲੈ ਕੇ ਪਹੁੰਚੇ ਹਾਂ ਤੇ ਹੋਰ ਵੀ ਕਈ ਗੱਡੀਆਂ ਨੇ। ਸਾਰੀ ਗੱਡੀਆਂ ਦੀ ਤੇ ਸਾਰੀ ਮਸ਼ੀਨਰੀਆਂ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਕੁਝ ਵੀ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਫਰੀ ਦੇ ਵਿੱਚ ਆਪਾਂ ਐਡ ਲਾ ਦੇਵਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਾਂਗੇ। ਜਲਾਲਾਬਾਦ ਏਰੀਆ ਚੋਂ ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਅਸੀਂ। ਗੱਡੀ ਚੈੱਕ ਕਰੋ ਜੀ, ਆਲਟੋ ਗੱਡੀ ਬਹੁਤ ਵਧੀਆ ਕੰਡੀਸ਼ਨ ਦੀ ਤੇ ਰੰਗ ਦੀ ਗੱਲ ਕਰੀਏ ਤਾਂ ਸਿਲਵਰ ਰੰਗ ਦੇ ਵਿੱਚ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਜਲਾਲਾਬਾਦ ਮਾਲਕ ਦਾ ਏਰੀਆ, ਗਿਆਰਾਂ ਮਾਡਲ ਹੈ, ਸੀ ਐਨ ਜੀ ਪਲੱਸ ਪੈਟਰੋਲ, ਦੂਜੇ ਨਾਮ ਗੱਡੀ ਹੈ ਜੀ, ਏਸੀ ਹੀਟਰ ਵਰਕਿੰਗ 'ਚ ਹੈ, ਟਾਇਰ ਬਹੁਤ ਵਧੀਆ ਮਿਲ ਜਾਣਗੇ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਕੁੱਲ ਡਿਮਾਂਡ ਕੀਤੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਵਾਂਗੇ। ਵਧੀਆ ਸੋਹਣੀ ਗੱਡੀ ਆ। ਬਾਕੀ ਅੰਦਰੋਂ ਜੇ ਗੱਲ ਕਰੀਏ ਤਾਂ ਮੂਹਰਲੇ ਦੋ ਸ਼ੀਸ਼ੇ ਫਰੰਟ ਫਰੰਟ ਵਾਲੇ ਆਪਾਂ ਨੂੰ ਪਾਵਰ ਮਿਲ ਜਾਣਗੇ, ਪਾਵਰ ਮਾਲਕ ਨੇ ਕਰਵਾਏ ਹੋਏ ਨੇ। ਬਾਕੀ ਵੀਡੀਓ 'ਚ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ, ਫੋਟੋਆਂ ਮਾਲਕ ਨੇ ਬਹੁਤ ਵਧੀਆ ਆਪਣੇ ਕੋਲ ਖਿੱਚ ਕੇ ਭੇਜੀਆਂ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਮਾਲਕ ਬਾਈ ਜਿਹੜੇ ਆਪ ਨੇ ਗੱਡੀ ਦੇ, ਉਹਨਾਂ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਹੀ ਦਿੱਤਾ ਜੀ, ਵੱਡੇ ਵੱਡੇ ਅੱਖਰਾਂ 'ਚ ਤੁਹਾਨੂੰ ਮਿਲ ਗਿਆ। ਗੱਲ ਕਰੋ ਤੁਸੀਂ ਆਪ ਹੀ, ਜਾ ਕੇ ਦੇਖੋ, ਰੇਟ ਕੀਤਾ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਗੱਲ ਕਰਾਂਗੇ ਬੁਲਟ ਦੀ। ਸੇਲ ਕਰਨਾ ਮਾਲਕ ਨੇ ਬੁਲਟ, ਪੂਰਾ ਵਧੀਆ ਬੁਲਟ ਹੈ ਜੀ, ਬਿਲਕੁਲ ਨਵੀਂ ਕੰਡੀਸ਼ਨ ਆਪਾਂ ਇੱਕ ਤਰ੍ਹਾਂ ਦੀ ਕਹਿ ਸਕਦੇ ਹਾਂ। ਕੁੱਲ ਸੈਂਤੀ ਹਜ਼ਾਰ ਇਹ ਬੁਲਟ ਚੱਲਿਆ ਹੋਇਆ, ਸਤਾਰਾਂ ਮਾਡਲ ਹੈ ਜੀ ਤੇ ਜ਼ਿਲ੍ਹਾ ਲੁਧਿਆਣਾ ਦਾ, ਲੁਧਿਆਣੇ ਜ਼ਿਲ੍ਹੇ 'ਚ ਖੜ੍ਹਾ ਹੈਗਾ, ਤਹਿਸੀਲ ਜਗਰਾਉਂ ਹੈ ਜੀ, ਜਗਰਾਉਂ ਦੇ ਲਾਗੇ ਇਹਨਾਂ ਦਾ ਪਿੰਡ ਹੈਗਾ। ਪਿੰਡ 'ਚ ਮਾਲਕ ਦੇ ਘਰੇ ਖੜ੍ਹਾ ਹੈਗਾ, ਘਰ ਦਾ ਪਰਸਨਲ ਬੁਲਟ ਇਹ ਮੋਟਰਸਾਈਕਲ ਹੈਗਾ। ਇੱਕ ਪਚੱਤਰ ਮਾਲਕ ਨੇ ਡਿਮਾਂਡ ਕੀਤੀ ਹੈ ਤੇ ਛੇਤੀ ਤੋਂ ਛੇਤੀ ਮਾਲਕ ਨੇ ਵੇਚਣਾ ਹੈਗਾ। ਇਸ ਬੁਲਟ ਦੀ ਐਡ ਸ਼ਾਇਦ ਤੁਸੀਂ ਪਹਿਲਾਂ ਵੀ ਦੇਖੀ ਹੋਵੇ, ਕਿਉਂਕਿ ਮਾਲਕ ਨੇ ਜਲਦੀ ਤੋਂ ਜਲਦੀ ਵੇਚਣਾ ਹੈ। ਮਾਲਕ ਕਹਿੰਦੇ ਨੇ ਵੀ ਰੇਟ ਵੀ ਅਸੀਂ ਤਾਂ ਜਮਾਂ ਹੀ ਘੱਟ ਕੇ ਹੈਗਾ। ਬਾਕੀ ਸਾਰਾ A to Z ਪੂਰਾ ਵਧੀਆ ਪਿਆ, ਨਾ ਤਾਂ ਕੋਈ ਕਮੀ ਪੇਸ਼ੀ ਹੈ, ਨਾ ਕੋਈ ਇੱਕ ਰੁਪਿਆ ਭਾਲਦਾ, ਹਰ ਇੱਕ ਚੀਜ਼ ਵਧੀਆ, ਟਾਇਰਾਂ 'ਚ ਵੀਲ ਲੱਗੇ ਹੋਏ ਨੇ, ਟਾਇਰ ਵਧੀਆ ਨੇ, ਕਾਪੀ ਕੂਪੀ ਆਰ ਸੀ ਪ੍ਰਦੂਸ਼ਣ ਹਰ ਚੀਜ਼ ਵਧੀਆ ਆਪਾਂ ਨੂੰ ਮਿਲੂ। ਮਾਲਕ ਦਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਸਤਾਨਵੇਂ ਅੱਠ ਸੌ ਦਸ ਤੇ ਸਤਾਨਵੇਂ ਨੌ ਸੌ ਇਕਾਹਠ। ਬਾਕੀ ਨੰਬਰ ਸਕਰੀਨ ਤੇ ਹੈ ਜੀ, ਗੱਲ ਲਾਜ਼ਮੀ ਕਰ ਲਿਓ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਿਆ ਕਰੋ ਜੀ, ਪਹਿਲਾਂ ਵੀ ਤੁਹਾਨੂੰ ਮੈਂ ਦੱਸਿਆ ਸੀਗਾ। ਬਾਕੀ ਆਪਣਾ ਨੰਬਰ ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਐਡ ਕਰਵਾਉਣੀ ਹੈ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਚਾਹੇ ਕਿਸੇ ਵੀ ਏਰੀਏ 'ਚ ਤੁਹਾਡੇ ਕੋਲੇ ਕੁਝ ਵੀ ਹੈ ਜੀ। ਕਵਿਡ ਗੱਡੀ ਦੀ ਆਪਾਂ ਗੱਲ ਕਰਦੇ ਹਾਂ ਜੀ, ਪਟਿਆਲਾ ਨੰਬਰ ਗੱਡੀ ਆਪਾਂ ਨੂੰ ਮਿਲੂਗੀ। ਇਹ ਕਵਿਡ ਗੱਡੀ ਹੈ ਜੀ, ਪਟਿਆਲੇ ਏਰੀਏ 'ਚ, ਇੰਸ਼ੋਰੈਂਸ ਨੌਂ ਮਹੀਨੇ ਦਾ ਹਲੇ ਤੱਕ ਪਿਆ ਗਾ ਤੇ ਸੋਲਾਂ ਮਾਡਲ ਗੱਡੀ ਆ, ਸਿਲਵਰ ਰੰਗ ਹੈ ਜੀ। ਅੰਦਰੋਂ ਗੱਲ ਕਰੀਏ ਐਲ ਸੀ ਡੀ ਲੱਗੀ ਹੋਈ ਆ, ਇੰਟੀਰੀਅਰ ਬਹੁਤ ਵਧੀਆ ਮਿਲ ਜੂਗਾ, ਸੀਟ ਕਵਰ, ਮੈਟ, ਹਰ ਚੀਜ਼ ਆਪਾਂ ਨੂੰ ਪ੍ਰੋਪਰ ਵਧੀਆ ਮਿਲੂ। ਤੁਸੀਂ ਜਾ ਕੇ ਜੇ ਦੇਖਣਾ ਚਾਹੋ ਇਸ ਗੱਡੀ ਨੂੰ ਤਾਂ ਜਾ ਕੇ ਦੇਖ ਸਕਦੇ ਹੋ ਜੀ। ਪਟਿਆਲੇ ਕੋਲੇ ਇਹਨਾਂ ਦਾ ਪਿੰਡ ਹੈਗਾ ਸਨੌਰ, ਜਮਾਂ ਹੀ ਲੱਗ ਗਿਆ ਸੀ, ਉੱਥੇ ਮਾਲਕ ਦੇ ਘਰੇ ਗੱਡੀ ਖੜੀ ਹੈਗੀ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਇੱਕ ਵਾਰੀ ਪਹਿਲਾਂ ਮਾਲਕ ਨਾਲ ਫੋਨ ਤੇ ਗੱਲ ਕਰ ਲਿਓ ਜੀ। ਜਦੋਂ ਫੋਨ ਤੇ ਪੂਰੀ ਤਰ੍ਹਾਂ ਗੱਲ ਹੋ ਗਈ, ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ, ਉਹ ਤੋਂ ਬਾਅਦ ਜਾ ਕੇ ਦੇਖ ਲਿਓ, ਗੱਡੀ ਦੀ ਟਰਾਈ ਲੈ ਲਿਓ। ਤੇ ਗੱਡੀ ਜਦੋਂ ਪਸੰਦ ਆਉਂਦੀ ਹੈ, ਹਰ ਇੱਕ ਚੀਜ਼ ਤਸੱਲੀ ਕਰਨ ਤੋਂ ਬਾਅਦ ਤੇ ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਕੇ ਤੇ ਗੱਡੀ ਨੂੰ ਖਰੀਦ ਕੇ ਲਿਆ ਸਕਦੇ ਹੋ ਜੀ। ਵਧੀਆ ਸੋਹਣੀ ਗੱਡੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ, ਤੇ ਜਾ ਕੇ ਇੱਕ ਵਾਰੀ ਜ਼ਰੂਰ ਦੇਖਿਓ ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈਗੀ। ਗੱਲ ਕਰਾਂਗੇ ਅਗਲੀ ਆਲਟੋ ਗੱਡੀ ਦੀ। ਆਲਟੋ ਗੱਡੀ ਆਪਾਂ ਦੋ ਹਜ਼ਾਰ ਦਸ ਮਾਡਲ ਤੇ ਆਲਟੋ ਐਲ ਐਕਸ ਆਈ ਗੱਡੀ ਹੈ ਇਹ, ਤੇ ਮਾਲਕ ਕਹਿੰਦੇ ਨੇ ਬੰਪਰ ਟੂ ਬੰਪਰ ਓਰੀਜਨਲ ਸਾਰੀ ਆਪਾਂ ਨੂੰ ਮਿਲੂਗੀ। ਮਾਲਕ ਕਹਿੰਦੇ ਨੇ ਸੱਤਰ ਤੋਂ ਪਚੱਤਰ ਪੈਸੇ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ, ਏਸੀ ਹੀਟਰ ਵਰਕਿੰਗ 'ਚ ਹੈ ਤੇ ਇਹਨਾਂ ਨੇ ਦੱਸਿਆ ਪਹਿਲੇ ਨਾਮ ਗੱਡੀ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਵਧੀਆ ਮਿਲ ਜਾਣਗੇ। ਗੱਡੀ ਦਾ ਨੰਬਰ ਪੰਜਾਬ ਹੈ। ਅੰਦਰੋਂ ਗੱਲ ਕਰੀਏ ਤਾਂ ਫੋਟੋਆਂ ਅੰਦਰ ਦੀਆਂ ਮਾਲਕ ਨੇ ਖਿੱਚ ਕੇ ਭੇਜੀਆਂ, ਬਾਹਰੋਂ ਵੀ ਸਾਰਾ ਕੁਝ ਦਿਖਾਇਆਗਾ, ਬਾਕੀ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਮਾਲਕ ਨੇ ਜਿੱਥੋਂ ਫੋਟੋਆਂ ਖਿੱਚ ਕੇ ਭੇਜੀਆਂ ਜੀ, ਸਰਵਿਸ ਸਟੇਸ਼ਨ ਤੋਂ ਫੋਟੋਆਂ ਖਿੱਚ ਕੇ ਭੇਜੀਆਂ, ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਮਾਲਕ ਦੇ ਘਰੇ ਗੱਡੀ ਖੜੀ ਹੈ, ਪੰਜਾਬ ਨੰਬਰ ਹੈ, ਸੋਹਣੀ ਗੱਡੀ ਹੈ ਤੇ ਫੋਟੋਆਂ 'ਚ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਇੱਕ ਪੈਂਤੀ ਦੇ ਵਿੱਚੋਂ ਰੇਟ ਕੀਤਾ ਜਾਊਗਾ, ਕੋਈ ਮਾਲਕ ਨੇ ਫਿਕਸ ਰੇਟ ਨਹੀਂ ਕਿਹਾ ਸੀ। ਤੇ ਜਾ ਕੇ ਤੁਸੀਂ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਵੀ ਹੋ ਜਾਊਗਾ ਮੌਕੇ ਤੇ। ਬਾਕੀ ਬਾਘਾ ਪੁਰਾਣਾ ਮਾਲਕ ਦਾ ਏਰੀਆ, ਮਾਲਕ ਦੇ ਘਰੇ ਖੜੀ ਹੈਗੀ, ਮਾਲਕ ਦੀ ਪਰਸਨਲ ਇਹ ਗੱਡੀ ਹੈਗੀ। ਤੇ ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਸੀ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਚੁਰਾਸੀ ਤਿੰਨ ਸੌ ਉਨਾਸੀ ਤਰੇਹਠ ਇੱਕ ਸੌ ਤੇਈ। ਠੀਕ ਹੈ ਜੀ, ਗੱਲ ਕਰਨੀ ਹੈ ਕੋਈ ਵੀ ਤਾਂ ਗੱਲ ਤੁਸੀਂ ਆਪ ਜ਼ਰੂਰ ਕਰ ਲਿਓ ਜੀ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵਧੀਆ ਲੱਗ ਰਹੀ ਹੈ, ਤਾਂ ਇੱਕ ਵਾਰੀ ਥੱਲੇ ਚੈੱਕ ਕਰੋ ਜੀ, ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਜਦੋਂ ਤੁਸੀਂ ਲਾਈਕ ਕਰਦੇ ਰਹਿੰਦੇ ਹੋ ਜੀ, ਵੀਡੀਓ ਬਹੁਤ ਹੌਸਲਾ ਵੱਧਦਾ ਜੀ, ਤੇ ਤੁਹਾਡੇ ਹੌਸਲੇ ਕਰਕੇ ਜੀ ਤੁਸੀਂ ਹੌਸਲਾ ਕਰਾਉਂਦੇ ਹੋ ਤਾਂ ਹੀ ਆਪਾਂ ਡੇਲੀ ਵੀਡੀਓ ਲੈ ਕੇ ਆ ਜਾਂਦੇ ਹਾਂ ਜੀ। ਤੇ ਅਲੱਗ-ਅਲੱਗ ਏਰੀਆ 'ਚ ਤੁਹਾਡੇ ਇਲਾਕੇ 'ਚੋਂ ਹਰ ਰੋਜ਼ ਆਪਾਂ ਮਸ਼ੀਨਰੀਆਂ, ਘਰ, ਕੋਠੀ, ਮਕਾਨ ਡੇਲੀ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰਨਾ ਨਾ ਭੁੱਲਿਓ ਜੀ, ਕਮੈਂਟ ਵੀ ਕਰ ਦਿਓ। ਤੇ ਵੀਡੀਓ ਹਾਲੇ ਤੱਕ ਮੁੱਕੀ ਨਹੀਂ ਹੈਗੀ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਦੇਖ ਰਹੇ ਹੋ, second hand market ਤੁਹਾਡੇ ਛੋਟੇ ਭਰਾ ਦਾ ਚੈਨਲ ਹੈ ਜੀ। ਤੇ ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਹਰ ਰੋਜ਼ ਜੇ ਤੁਸੀਂ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਉਸੇ ਵੇਲੇ ਤੁਹਾਡੇ ਕੋਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਤੇ ਹਰ ਰੋਜ਼ ਆਪਾਂ ਨਵੀਂ ਵੀਡੀਓ ਲੈ ਕੇ ਆ ਜਾਂਦੇ ਹਾਂ ਜੀ ਅਲੱਗ-ਅਲੱਗ ਏਰੀਏ ਚੋਂ, ਤੁਹਾਡੇ ਇਲਾਕੇ ਚੋਂ, ਠੀਕ ਹੈ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਕਰੋ ਕਿਹੜੇ ਏਰੀਏ ਚੋਂ ਕਿਹੜੀ ਗੱਡੀ ਮਸ਼ੀਨਰੀ ਤੁਹਾਨੂੰ ਚਾਹੀਦੀ ਹੈ। ਤੇ ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ, ਭੇਜੋ ਵੀਡੀਓ ਜਾਣਕਾਰੀ ਫੋਟੋਆਂ ਜੇ ਤੁਸੀਂ ਐਡ ਕਰਵਾਉਣੀ ਹੈ ਜੀ। ਗੱਲ ਕਰਦੇ ਹਾਂ ਜੀ ਆਪਾਂ ਸਕੂਟੀ ਦੀ। ਸਕੂਟੀ ਜਿਹੜੀ ਲੈ ਕੇ ਪਹੁੰਚੇ ਹਾਂ ਦੋ ਹਜ਼ਾਰ ਗਿਆਰਾਂ ਮਾਡਲ ਆਪਾਂ ਲੈ ਕੇ ਪਹੁੰਚੇ ਹਾਂ ਜੀ। ਗਿਆਰਾਂ ਮਾਡਲ ਇਹ ਸਕੂਟੀ ਹੈ ਤੇ ਪੰਦਰਾਂ ਹਜ਼ਾਰ ਰੁਪਇਆ ਮਾਲਕ ਨੇ ਕੁੱਲ ਰੇਟ ਕੀ ਹੈਗਾ। ਸੈਲਫ ਸਟਾਰਟ ਹੈ ਜੀ ਇਹ ਤੇ ਪੂਰੀ ਵਧੀਆ ਤੇ ਕਮੀ ਪੇਸ਼ੀ ਕੋਈ ਨਹੀਂ। ਤੇ ਬਟਾਲਾ ਮਾਲਕ ਦਾ ਏਰੀਆ ਗਾ ਤੇ ਬਟਾਲੇ ਮਾਲਕ ਦੇ ਘਰੇ ਖੜੀ ਆ। ਮਾਲਕ ਕਹਿੰਦੇ ਨੇ ਵੀ ਜਿਹਨੂੰ ਵੀ ਸਕੂਟੀ ਪਸੰਦ ਆਉਂਦੀ ਆ, ਮਾਲਕ ਕਹਿੰਦੇ ਨੇ ਇੱਕ ਵਾਰੀ ਘਰੇ ਆ ਕੇ ਦੇਖੋ, ਟਰਾਈ ਲਓ ਜੀ, ਤੇ ਜਦੋਂ ਪੂਰੀ ਤਰ੍ਹਾਂ ਫਿੱਟ ਬਹਿੰਦੀ ਆ ਉਹ ਤੋਂ ਬਾਅਦ ਰੇਟ ਕੀਤਾ ਜਾਊਗਾ। ਫੋਟੋਆਂ 'ਚ ਤੁਸੀਂ ਸਾਰਾ ਕੁਝ ਦੇਖ ਰਹੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਰੇਟ ਤੇ ਸਕੂਟੀ ਦੋਵੇਂ ਚੀਜ਼ਾਂ ਤੁਹਾਨੂੰ ਪਸੰਦ ਆ ਗਈਆਂ ਹੋਣਗੀਆਂ। ਮਾਲਕ ਬਾਈ ਦਾ ਨੰਬਰ ਸਕਰੀਨ ਤੇ ਹੈ, ਕਰੋ ਗੱਲ ਜੀ। ਗੱਲ ਕਰਾਂਗੇ ਜੀ ਆਪਾਂ ਜਿਹੜੀਆਂ ਇੱਕ ਘਰ ਦੀਆਂ ਆਪਾਂ ਦੋ ਗੱਡੀਆਂ ਲੈ ਕੇ ਪਹੁੰਚੇ ਹਾਂ ਉਹਨਾਂ ਦੀ ਗੱਲ ਕਰਦੇ ਹਾਂ ਜੀ। ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਇੱਕ ਤਾਂ ਆਲਟੋ ਗੱਡੀ ਹੈ ਜੀ ਤੇ ਇੱਕ ਹੋਰ ਗੱਡੀ ਹੈ ਜੀ। ਦੋਵੇਂ ਗੱਡੀਆਂ ਪੂਰੀਆਂ ਵਧੀਆ ਆਪਾਂ ਨੂੰ ਮਿਲ ਜਾਣਗੀਆਂ ਤੇ ਦੋਵੇਂ ਗੱਡੀਆਂ ਦਾ ਰੇਟ ਮਾਲਕ ਨੇ ਪਚਾਨਵੇਂ ਹਜ਼ਾਰ ਰੁਪਇਆ ਕਿਹਾ ਹੈਗਾ। ਤੇ ਦੋਵੇਂ ਗੱਡੀਆਂ ਤੁਹਾਨੂੰ ਸਕਰੀਨ ਤੇ ਮਿਲ ਗਈਆਂ ਹੋਣਗੀਆਂ। ਗੱਡੀਆਂ ਪੂਰੀਆਂ ਵਧੀਆ ਆਪਾਂ ਨੂੰ ਮਿਲ ਜਾਣਗੀਆਂ। ਤੇ ਇੱਕ ਗੱਡੀ ਤਾਂ ਜਿਹੜੀ ਹੈਗੀ ਹੈ ਦੋ ਹਜ਼ਾਰ ਗਿਆਰਾਂ ਮਾਡਲ ਹੈ ਤੇ ਇੱਕ ਗੱਡੀ ਹੈਗੀ ਹੈ ਜਿਹੜੀ ਦੋ ਹਜ਼ਾਰ ਸੱਤ ਮਾਡਲ ਹੈਗੀ। ਤੇ ਰੇਟ ਦੋਵਾਂ ਦਾ ਇਕੱਠਾ ਮਾਲਕ ਨੇ ਪਚਾਨਵੇਂ ਹਜ਼ਾਰ ਰੁਪਇਆ ਕਿਹਾ, ਆਲਟੋ ਗੱਡੀ ਤੇ ਦੂਜੀ ਗੱਡੀ ਵੀ। ਤੁਸੀਂ ਕੁਝ ਪੁੱਛਣਾ ਸੀ, ਬਾਕੀ ਦੀ ਜਾਣਕਾਰੀ ਜਿੰਨੀ ਵੀ ਲੈਣੀ ਹੈ ਸਤਾਸੀ ਦੋ ਸੌ ਪੰਜਾਹ ਛਿਹੱਤਰ ਅੱਠ ਸੌ ਛਪੰਜਾ, ਬਾਕੀ ਨੰਬਰ ਸਕਰੀਨ ਤੇ ਹੈ ਜੀ। ਮਾਲਕ ਨਾਲ ਇੱਕ ਵਾਰੀ ਗੱਲ ਲਾਜ਼ਮੀ ਕਰ ਲਿਓ। ਤੇ ਸਾਰੀਆਂ ਮਸ਼ੀਨਰੀਆਂ ਦੀ ਆਪਾਂ ਗੱਲ ਕਰ ਲਈ, ਸਾਰੀਆਂ ਗੱਡੀਆਂ ਦੇਖ ਲਈਆਂ, ਬੁਲਟ ਵੀ ਦੇਖ ਲਿਆ, ਸਕੂਟੀ ਵੀ ਦੇਖ ਲਈ। ਗੱਡੀਆਂ ਕਿਵੇਂ ਦੀਆਂ ਲੱਗੀਆਂ ਜੀ ਜਰੂਰ ਮੈਨੂੰ ਕਮੈਂਟ ਕਰਕੇ ਦੱਸ ਦਿਓ। ਵਧੀਆ ਲੱਗੀਆਂ, ਪਸੰਦ ਆਈ ਹੈ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਇੱਕ ਵਾਰੀ ਚੈੱਕ ਕਰ ਲਓ, ਜੇ ਤੁਸੀਂ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਲਾਜ਼ਮੀ ਕਰਿਓ। ਤੇ ਕਿਸੇ ਨੇ ਐਡ ਕਰਵਾਉਣੀ ਹੈ ਕੋਈ ਵੀ ਮਸ਼ੀਨਰੀ ਹੈ ਤੁਹਾਡੇ ਕੋਲੇ ਭੇਜੋ ਵੀਡੀਓ ਜਾਣਕਾਰੀ ਫੋਟੋਆਂ, ਫਰੀ ਚ ਆਪਾਂ ਐਡ ਲਾ ਦੇਵਾਂਗੇ ਜੀ।